ਸਤਿ ਸ਼੍ਰੀ ਅਕਾਲ ਜੀ, ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਗੁੱਡ ਮਾਰਨਿੰਗ। ਸਵਾਗਤ ਹੈ ਤੁਹਾਡਾ ਸਾਡੇ ਬਲੌਗ ਦੇ ਵਿੱਚ। ਅੱਜ ਕਹਿੰਦੇ ਆ ਜੀ ਬਹੁਤ ਹੀ ਖੁਸ਼ੀ ਵਾਲਾ ਦਿਨ ਆ, ਰੌਣਕਾਂ ਹੀ ਰੌਣਕਾਂ ਲਾ ਦਿਆਂਗੇ, ਠੀਕ ਆ ਜੀ। ਤੇ ਬਾਕੀ ਤੇ ਹੁਣ ਤੁਸੀਂ ਬਣੇ ਰਹੋ ਬਲੌਗ ਦੇ ਨਾਲ। ਪਹਿਲਾਂ ਤਾਂ ਆਪਾਂ ਸਵੇਰ ਨੂੰ ਗੁੱਡ ਮਾਰਨਿੰਗ ਤੁਹਾਡੇ ਨਾਲ ਗੱਡੀ 'ਚ ਕਰ ਲਈ ਆ, ਕਿਉਂਕਿ ਸਮਾਂ ਬਹੁਤ ਘੱਟ ਸੀ। ਤੇ ਅੱਜ ਥੋੜਾ ਜਿਹਾ ਸਾਨੂੰ ਕੰਮ ਵੀ ਆ ਜ਼ਰੂਰੀ, ਤੇ ਅਸੀਂ ਅੱਜ ਕਿਤੇ ਜਾਣਾ ਆ, ਤੇ ਅਸੀਂ ਅੱਜ ਇੱਕ ਨਵੀਂ ਸ਼ੁਰੂਆਤ ਕਰਨ ਲੱਗੇ ਆ, ਤੇ ਉਹ ਤੁਸੀਂ ਸਾਰਿਆਂ ਨੇ ਬਲੌਗ ਨਾਲ ਬਣੇ ਰਹੋ, ਤੁਹਾਨੂੰ ਆਪਾਂ ਦੱਸਦੇ ਆ, ਠੀਕ ਆ। ਤੇ ਇੱਕ ਦੁੱਖ ਵਾਲੀ ਵੀ ਗੱਲ ਆ, ਉਹ ਮੈਂ ਸ਼ੇਅਰ ਨਹੀਂ ਕਰ ਸਕਦਾ, ਉਹ ਤਾਂ ਬਹੁਤ ਜ਼ਿਆਦਾ ਦੁੱਖ ਵਾਲੀ ਗੱਲ ਆ। ਤੇ ਬਾਕੀ ਹਨਾ ਵੀ ਹੁਣ ਆਪਣਾ ਹੁਣ ਆਪਾਂ ਜਲੰਧਰ ਚੱਲੇ ਆ। ਅੱਜ ਹੋ ਗਿਆ ਲੇਟ, ਮੰਡੀ ਜਾਣਾ ਹੈਗਾ। ਮੈਂ ਮੈਂ ਪ੍ਰੀਤ ਨੂੰ ਕਿਹਾ, ਪ੍ਰੀਤ ਆ ਜਾ, ਤੂੰ ਆ ਜਾ, ਮਨਵੀਰ, ਮੈਂ, ਅਸੀਂ ਤਿੰਨੇ ਜਾਣੇ ਮੰਡੀ ਚੱਲੇ ਆ। ਮੈਂ ਇਹਨਾਂ ਨੂੰ ਗੱਡੀ 'ਚ ਬਿਠਾ ਕੇ ਆਪ ਮੈਂ ਸਬਜ਼ੀ ਸੁਬਜ਼ੀ ਚੱਕ ਲੈਣੀ ਸਾਰੀ ਢੋ ਢੋ ਕੇ, ਤੇ ਮੈਂ ਗੱਡੀ 'ਚ ਰੱਖ ਕੇ ਅਸੀਂ ਮਿੰਟੋ ਮਿੰਟੀ ਵਾਪਸੀ ਆ ਜਾਣਾ ਆ। ਤੁਸੀਂ ਸਾਰੇ ਜਣੇ ਬਲੌਗ ਨਾਲ ਬਣੇ ਰਹੋ, ਕਰਦੇ ਆ ਤੁਹਾਡੇ ਨਾਲ ਗੱਲਾਂ ਬਾਤਾਂ ਤੇ ਤੁਹਾਨੂੰ ਦੱਸਦੇ ਆ ਅੱਜ ਬਲੌਗ ਦੇ ਵਿੱਚ, ਠੀਕ ਹੈ ਜੀ। ਕਰਦੇ ਆ ਸਾਰਿਆਂ ਨਾਲ ਸ਼ੁਰੂਆਤ ਅੱਜ ਦੇ ਦਿਨ ਦੀ, ਸੋ ਬਣੇ ਰਹੋ ਬਲੌਗ ਦੇ ਨਾਲ। Thank you.
ਹਾਂਜੀ ਜੀ, ਸਬਜ਼ੀਆਂ ਸਾਰੀਆਂ ਜਿਹੜੀਆਂ ਲੈ ਚੁੱਕੇ ਆ, ਦੇਖ ਸਕਦੇ ਹੋ ਤੁਸੀਂ। ਤੇ ਸਾਰੀਆਂ ਚੱਕ ਕੇ ਇਕੱਲੇ ਹੀ ਲੈ ਕੇ ਆਏ ਆ, ਤੇ ਬਹੁਤ ਬੁਰਾ ਹਾਲ ਹੋਇਆ ਪਿਆ ਵਿਚਾਰੇ ਦਾ। ਤੇ ਦਵਾਣੇ ਲੈਣ ਲੱਗੇ ਆ ਹੁਣ। ਨੰਨੂ ਕੀ ਲੈਣ ਲੱਗੇ ਹੋ ਪਪਾ? ਹੈ ਤਰਬੂਜ। ਹਾਂ, ਕੀ ਖਾਣਾ? ਕੀ ਕੇਕ ਕੱਟਦਾ? ਠੀਕ ਆ। ਮੈਂ ਕਹਿੰਨੀ ਆ ਮੈਡੀਕਲ ਦੇਖ ਲਓ ਪਹਿਲਾਂ ਇੱਥੇ। ਗਰਮੀ ਦੇ ਨਾਲ ਆ ਏਦਾਂ ਵੋਮਟਿੰਗ ਆਉਂਦੀ ਹੈਗੀ ਏਦਾਂ। ਪਤਾ ਕਿੰਨਾ ਬੁਰਾ ਹਾਲ ਹੁੰਦਾ ਆ ਗਰਮੀ ਦੇ ਨਾਲ, ਇੰਨਾ ਇੰਨਾ ਸਮਾਨ ਚੱਕ ਕੇ ਲਿਆਉਣਾ ਕਿਤੇ ਸੌਖਾ ਪਿਆ ਆ ਇੱਕ ਧੁੱਪ ਦੇ ਵਿੱਚ। ਤੁਸੀਂ ਪਹਿਲਾਂ ਮੈਡੀਕਲ ਤੇ ਰੋਕੋ ਕਿਤੇ, ਚਲੋ। ਹੈਂ, ਮੈਂ ਕਹਿੰਨੀ ਆ ਮੈਡੀਕਲ ਤੇ ਰੋਕ ਲਓ ਕਿਤੇ।
ਹੂੰ ਚੱਲ ਫੜ।
ਲੱਗੇ ਆ ਧੋਣ ਤੇ ਬਹੁਤ ਜ਼ਿਆਦਾ ਬੁਰਾ ਹਾਲ ਹੋ ਚੁੱਕਿਆ ਹੈ ਵਿਚਾਰੇ ਦਾ, ਕਿਉਂਕਿ ਇਕੱਲੇ ਤੋਂ ਇੰਨਾ ਭਾਰ ਜ਼ਿਆਦਾ ਨਹੀਂ ਚੱਕ ਹੁੰਦਾ ਹੈਗਾ, ਕਿਉਂਕਿ ਇਹ ਜਿੰਮ ਵਗੈਰਾ ਸਟਾਰਟ ਨਹੀਂ ਕੀਤੀ ਹੈਗੀ, ਉਹਦਾ ਕਰਕੇ ਇੰਨਾ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਹੈ।
ਧਿਆਨ ਨਾਲ, ਹਾਂਜੀ, ਧਿਆਨ ਨਾਲ। ਹਾਂਜੀ ਜੀ, ਮਨਵੀਰ ਕਹਿੰਦਾ ਕਿ ਮੈਂ ਕੁਝ ਖਾਣਾ ਆ ਤੇ ਮਨਵੀਰ ਵੀ ਹੁਣ ਲੈਣ ਗਏ ਆ ਕੁਝ ਖਾਣ ਪੀਣ ਲਈ। ਬਹੁਤ ਜ਼ਿਆਦਾ ਰੋਂਦਾ ਸੀਗਾ। ਵਿਕਰਮ ਦਾ ਬੀਪੀ ਜਿਹੜਾ ਬਹੁਤ ਜ਼ਿਆਦਾ ਲੋ ਆ ਤੇ ਮਤਲਬ ਬਹੁਤ ਜ਼ਿਆਦਾ ਹੀ ਸੀਗਾ, ਤੇ ਹੁਣ ਦਵਾਈ ਲੈ ਕੇ ਆਏ ਆਪਣੀ ਤੇ ਦਵਾਈ ਲੈ ਕੇ ਹੁਣ ਖਾਣਗੇ ਘਰੇ ਜਾ ਕੇ। ਰੋਟੀ ਪਾਣੀ ਵੀ ਹਜੇ ਖਾਣਾ ਅਸੀਂ ਤੇ ਕਾਫੀ ਲੇਟ ਹੋ ਗਏ ਆ, ਗਿਆਰਾਂ ਵੱਜ ਚੁੱਕੇ ਆ। ਤੇ ਹੁਣ ਮਨਵੀਰ ਲੈਂਦਾ ਪਿਆ ਆਪਣੇ ਲਈ ਚੀਜ਼, ਉਹ ਦੇਖੋ।
ਆ ਗੱਡੀ ਚਲਾਉਣੀ।
ਦੇਖੋ ਆ ਗਏ। ਲੈ ਆਇਆ ਚੀਜੀ। ਆ ਜਾਓ, ਆ ਜਾਓ, ਆ ਜਾਓ। ਹਾਂਜੀ ਜੀ, ਆਪਾਂ ਪਹੁੰਚ ਚੁੱਕੇ ਹਾਂ ਰਾਜਾ ਸਾਹਿਬ ਤੇ ਸਾਰਿਆਂ ਨੂੰ ਜੈ ਰਾਜੇ ਜੀ ਦੀ। ਤੇ ਵਿਕਰਮ ਕਰਦੇ ਪਏ ਪਾਠ। ਸਾਨੂੰ ਅੰਦਰ ਕਹਿ ਲਓ ਵੀ ਬਹੁਤ ਜ਼ਿਆਦਾ ਸੰਗਤ ਸੀਗੀ, ਇਸ ਕਰਕੇ ਸਾਡੇ ਤੋਂ ਅੰਦਰ ਬੈਠ ਕੇ ਪਾਠ ਨਹੀਂ ਕੀਤਾ ਗਿਆ। ਇਸ ਕਰਕੇ ਆਪਾਂ ਹੁਣ ਇੱਥੇ ਪਾਠ ਕਰਦੇ ਹਾਂ। ਬਹੁਤ ਜ਼ਿਆਦਾ ਸੰਗਤ ਆਈ ਪਈ ਤੇ ਬਹੁਤ ਜ਼ਿਆਦਾ। ਨੰਨੂ ਸਾਡੇ ਨੇ ਲਿਆ, ਕਿੱਥੋਂ ਲੈ ਕੇ ਆਏ ਆ? ਬੱਚੇ ਕੋਲੋਂ ਲੈ ਕੇ ਆਇਆ ਮੈਂ। ਹਾਂਜੀ ਜੀ, ਵਿਕਰਮ ਗਏ ਹੋਏ ਆ ਸਬਜ਼ੀ ਲੈਣ ਤੇ ਮੈਂ ਤਾਂ ਮਨਵੀਰ ਜਿਹੜੇ ਅਸੀਂ ਬੈਠੇ ਹੋਏ ਆ ਗੱਡੀ ਦੇ ਵਿੱਚ ਤੇ ਮਨਵੀਰ ਆਵਾਜ਼ਾਂ ਮਾਰਦਾ ਵਿਕਰਮ। ਮੰਨੂ, ਕੀ ਆਵਾਜ਼ ਮਾਰੀ ਪਾਪਾ ਨੂੰ? ਤੇ ਪਾਪਾ ਠੀਕ ਆ, ਆਵਾਜ਼ ਮਾਰੀ, ਮੈਂ ਮੁੱਕੀ ਮਾਰੀ ਫੇ। ਮੈਂ ਤਾਂ ਪਾਪਾ ਪੈਸੇ ਲੈ ਜਾਓ, ਜਲਦੀ ਕਹੋ, ਕਹਿ ਦੋ, ਕਹਿ ਦੋ, ਕਹੋ ਜਲਦੀ। ਨੂੰ ਨਹੀਂ, ਨੁਕੋ ਨੁਕੋ, ਨਹੀਂ ਨਹੀਂ, ਨੁਕੋ।
ਰੁਕੋ ਨਹੀਂ, ਅੱਜ ਮੇਰੇ ਨਾਲ ਮਨਵੀਰ ਆਇਆ, ਇਸ ਕਰਕੇ ਮੈਨੂੰ ਬਾਹਰ ਉਤਰਨਾ ਔਖਾ ਹੋ ਗਿਆ ਤੇ ਮਨਵੀਰ ਸੁੱਤਾ ਹੋਇਆ ਸੀਗਾ, ਇਸ ਕਰਕੇ ਆਪਾਂ ਇਹਨੂੰ ਲੈ ਆਏ ਚੱਕ ਕੇ, ਕਿਉਂਕਿ ਜੇ ਟਾਈਮ ਬਹੁਤ ਜ਼ਿਆਦਾ ਹੋ ਗਿਆ ਸੀਗਾ ਅੱਜ, ਤੇ ਇਸ ਕਰਕੇ ਇਹਨੂੰ ਲਿਆਉਣਾ ਪਿਆ ਨਾਲ, ਕਿਉਂਕਿ ਜੇ ਤਾਂ ਸਵੇਰੇ ਸਵੇਰੇ ਆਉਂਦੇ ਤੇ ਫਿਰ ਮਨਵੀਰ ਨੇ ਮੰਨੂ ਨਾ ਹਾਏ ਮੈਨੂੰ ਬਾਹਰ ਨਹੀਂ ਜਾਣਾ ਹਾਂ। ਤੇ ਜੇ ਮਨਵੀਰ ਘਰੇ ਹੁੰਦਾ ਤੇ ਫਿਰ ਇਹਨੇ ਰੋਈ ਜਾਣਾ ਸੀ, ਕਿਉਂਕਿ ਇਹ ਘਰੇ ਇੱਕ ਮਿੰਟ ਨਹੀਂ ਟਿਕ ਸਕਦਾ ਸਾਡੇ ਤੋਂ ਬਿਨਾਂ। ਤੇ ਇਸ ਕਰਕੇ ਹੁਣ ਆਪਾਂ ਬੈਠੇ ਹੋਏ ਆ ਤੇ ਮਨਵੀਰ ਆਪਣਾ ਖੇਡਣ ਡਿਆ ਤੇ ਮੈਂ ਮਾੜਾ ਜਿਹਾ ਕਰਕੇ ਵੇਟ। ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ ਜਾਣੇ, ਠੀਕ ਠਾਕ ਹੋ? ਦੇਖ ਲਓ ਕੰਟ ਏਦਾਂ ਡਰਾ ਦਿੰਦਾ ਨਾ ਇਹ ਕਿ ਜਿੱਦਾਂ ਪਤਾ ਨਹੀਂ ਕੀ ਸਾਨੂੰ ਖਾ ਜਾਣਾ ਹੁੰਦਾ ਇਹਨੇ। ਮੈਂ ਆਪਣੀ ਹੁਣੀ ਦਵਾਈ ਲੈ ਕੇ ਆਈ ਆ। ਪਹਿਲਾਂ ਮਾਰਨਿੰਗ ਵਿਕਰਮ ਠੀਕ ਨਹੀਂ ਸੀਗੇ, ਤੁਹਾਨੂੰ ਜਿਵੇਂ ਕਿ ਪਤਾ ਕਿ ਮੰਡੀ ਦੇ ਵਿੱਚ ਉਹਨਾਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੋ ਗਿਆ ਸੀਗਾ, ਤੇ ਹੁਣ ਮੈਂ ਬਹੁਤ ਜ਼ਿਆਦਾ ਬਿਮਾਰ ਸੀਗੀ, ਇਸ ਕਰਕੇ ਚੱਕਰ ਬਹੁਤ ਜ਼ਿਆਦਾ ਆਉਂਦੇ ਪਿਆ ਸੀ। ਤੇ ਮੈਂ ਵੀ ਹੁਣ ਦਵਾਈ ਲੈ ਕੇ ਆਈ ਹਾਂ, ਇੰਜੈਕਸ਼ਨ ਦੇ ਇੰਜੈਕਸ਼ਨ ਲਵਾ ਕੇ ਆਈ ਹਾਂ, ਤਾਕਤ ਦੇ ਟੀਕੇ। ਤੇ ਮਨਵੀਰ ਸਾਡਾ ਜਿਹੜਾ ਹੈ ਦੇਖ ਲਓ, ਇਹ ਜਿਹੜਾ ਕੰਟੂ ਨੂੰ ਉਹ ਵੀ ਨਹੀਂ ਮਾਰ। ਹਾਂਜੀ ਜੀ, ਮੈਂ ਕਰ ਲਵਾਂ ਕਿਚਨ ਦੀ ਥੋੜ੍ਹੀ ਜਿਹੀ ਸਫਾਈ ਤੇ ਜਿਹੜਾ ਦੁੱਧ ਆ ਉਹ ਕਰਨਾ ਆ ਬੋਇਲ। ਤੇ ਇੱਕ ਬਰਤਨ ਮੇਰੀ ਅੱਜ ਸਿਹਤ ਨਹੀਂ ਠੀਕ ਹੈਗੀ, ਇਸ ਕਰਕੇ ਥੋੜ੍ਹਾ ਜਿਹਾ ਬੋਲ ਵੀ ਨਹੀਂ ਹੁੰਦਾ ਚੱਜ ਦੇ ਨਾਲ। ਇੱਕ ਤੁਹਾਨੂੰ ਪਤਾ ਹੀ ਹੈ ਕਿ ਗਰਮੀ ਬਹੁਤ ਜ਼ਿਆਦਾ ਹੋਈ ਪਈ ਆ। ਕੱਪੜਿਆਂ ਦੀ ਮੈਂ ਲਾਉਣੀ ਆ ਹਜੇ ਮਸ਼ੀਨ, ਤੇ ਮਨਵੀਰ ਮੇਰਾ ਹਜੇ ਸੌਂਦਾ ਨਹੀਂ ਪਿਆ, ਤੇ ਜੇ ਉਹਨੂੰ ਮੈਂ ਜਿੰਨਾ ਟਾਈਮ ਸਮਾਇਆ ਨਹੀਂ ਉਹਨਾਂ ਟਾਈਮ ਉਹਨੇ ਹਟਣਾ ਨਹੀਂ ਆ। ਦੁੱਧ ਅਸੀਂ ਅੱਜ ਕੱਲ੍ਹ ਥੋੜ੍ਹਾ ਲਈਦਾ ਹੈ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਗਰਮੀ ਬਹੁਤ ਜ਼ਿਆਦਾ ਆ, ਇਸ ਕਰਕੇ ਦੁੱਧ ਘੱਟ ਹੀ ਆਪਾਂ ਮਤਲਬ ਦੁੱਧ 'ਚ ਲਈਦਾ ਆ। ਸੋ ਮੇਰੇ ਜਿਹੜੇ ਬਰਤਨ ਆ ਉਹ ਮੈਂ ਧੋ ਲਵਾਂ।
ਮੇਰੀ ਹਜੇ ਕੱਪੜਿਆਂ ਦੀ ਮਸ਼ੀਨ ਲਾਉਣ ਵਾਲੀ ਪਈ ਆ, ਫਿਰ ਮੈਂ ਕੱਪੜਿਆਂ ਦੀ ਮਸ਼ੀਨ ਲਾ ਕੇ ਫਿਰ ਮੈਂ ਹੋਣਾ ਜਾ ਕੇ ਕਿਤੇ ਫ੍ਰੀ। ਤੇ ਅੱਜ ਮੈਂ ਮਸ਼ੀਨ ਸ਼ਾਮਾਂ ਨੂੰ ਲਾਉਂਗੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਧੁੱਪ ਬਹੁਤ ਜ਼ਿਆਦਾ ਨਿਕਲੀ ਹੈ। ਇਸ ਕਰਕੇ ਬਸ ਭਾਂਡੇ ਵਗੈਰਾ ਜਿਹੜੇ ਆ ਧੋ ਲਈਏ। ਟੈਂਪਰੇਚਰ ਬਹੁਤ ਜ਼ਿਆਦਾ ਹੋ ਗਿਆ ਆ, ਗਰਮੀ ਦਾ ਕੋਈ ਵੀ ਉਹ ਹੈ ਨਹੀਂ ਆ ਵੀ। ਇੱਧਰ ਤਾਂ ਇਦਾਂ ਹੈ ਕਿ ਸਾਰੇ ਪਾਸੇ ਸਾਰੀ ਸਾਈਡਾਂ ਤੋਂ ਧੁੱਪ ਪੈਂਦੀ ਆ, ਤਾਂ ਕਰਕੇ ਇੰਨਾ ਜ਼ਿਆਦਾ ਬੁਰਾ ਹਾਲ ਹੁੰਦਾ ਆ। ਕਦੀ ਮੈਂ ਬਿਮਾਰ, ਕਦੀ ਮਨਵੀਰ, ਕਦੀ ਮੰਮਾ, ਕਦੀ ਬਿਕਮ ਬਿਕਮ। ਮੈਨੂੰ ਮਨਵੀਰ ਦੀ ਆਦਤ ਪੈ ਗਈ ਬਿਕਮ ਕਹਿਣ ਦੀ, ਉਹ ਕਹਿੰਦਾ ਬਿਕਮ। ਉਹ ਆ ਗਿਆ ਬਾਹਰ। ਹਾਂਜੀ, ਇੱਥੇ ਆ ਮੈਂ, ਆ ਦੇ ਮੈਨੂੰ, ਆ ਜਾਓ। ਮਨਵੀਰ, ਕੀ ਹੋਇਆ? ਕਹਿੰਦੇ ਮੈਨੂੰ ਨੀ ਲੱਗਦਾ ਹਜੇ ਸੌਂਗਾ। ਮੈਨੂੰ ਇਹੀ ਆ ਕਿ ਮੈਂ ਮਸ਼ੀਨ ਲਾ ਲਵਾਂ, ਸ਼ਾਮ ਤੱਕ ਮਸਾਂ ਕਿਤੇ ਫ੍ਰੀ ਹੋਊਂਗੀ। ਕੱਪੜੇ ਜਿਹੜੇ ਆ ਉਹ ਬਹੁਤ ਜ਼ਿਆਦਾ ਹੋ ਜਾਂਦੇ ਆ। ਨੰਨੂ, ਆ ਜਾਓ ਮੰਮਾ ਕੋ। ਬਸ ਭਾਂਡੇ ਜਿਹੜੇ ਆ ਧੋ ਹੋ ਗਏ ਆ। ਨੰਨੂ, ਸਾਡੇ ਤੇ ਕੰਨ ਤੋਂ ਨਹੀਂ ਮਾਣ ਹੈਗੇ। ਮਨਵੀਰ, ਮਨਵੀਰ, ਸੁਣ ਆ ਮੈਨੂੰ ਭਾਂਡੇ ਫੜਾ ਦੋ ਬਾਹਰੋਂ, ਭਾਂਡੇ ਫੜਾ ਦੋ ਬਾਹਰੋਂ, ਗਲਾਸ।
ਫੜਾ ਦੋ ਬਾਹਰੋਂ। ਆਖੇ ਨਹੀਂ ਲੱਗਦਾ। Bad boy. ਹਾਂਜੀ, ਦੋ ਦੋ ਨੂੰ ਦੋ ਦੋ ਕਿੱਥੇ ਆ? ਡੋਡੋ ਨੇ ਖਾਣੀ ਕਿ ਤੂੰ ਖਾਣੀ? ਦਿੰਨੀ ਆ। ਓਕੇ ਓਕੇ ਓਕੇ, ਇੱਕ ਮਿੰਟ ਵੇਟ ਕਰੋ, ਦਿੰਨੀ ਆ, ਇੱਕ ਮਿੰਟ। ਨੰਨੂ ਨੂੰ ਬੰਦ ਕਰੋ। ਮੈਂ ਸਾਡਾ ਕਾਂਟਨ ਦੇਖਦਾ, ਕਾਂਟਨ। ਦਿੰਨੀ ਬੇਟਾ, ਦੋ ਮਿੰਟ। ਨੰਨੂ ਸਾਡਾ ਨਾ ਡੋਡੋ ਨੂੰ ਰੋਟੀ ਪਾਉਂਦਾ ਆ, ਹਨਾ ਵੀ? ਇਹ ਕੀ ਖਾਦਾ? ਆਏ ਹਾਏ, ਆਟਾ ਖਾਂਦਾ, ਆਟਾ ਆਟਾ ਖਾਂਦਾ ਹੈ। ਚਲੋ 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 ਚੱਲ ਦਿੰਦੇ। ਕਿੰਨੀਆਂ ਦਵਾਂ? ਆ ਲੈ, ਆਇਓ ਡੋਡੋ ਨੂੰ। ਜੀ ਜੀ ਅਸੀਂ ਚੱਲੇ ਆ ਆਂਡੇ ਦੇਖਣ। ਆਂਡੇ ਮਨਵੀਰ ਕਹਿੰਦਾ ਕਿ ਮੈਂ ਦੇਖਣ ਜਾਣਾ। ਆ ਜਾਓ। ਕਹਿੰਦਾ ਮੰਮਾ ਨੂੰ ਵੀ ਆਂਡੇ ਦਿਖਾ ਕੇ ਲਿਆਉਣੇ। ਆ ਜਾਓ, ਆ ਜਾਓ। ਪਤਾ ਨਹੀਂ ਕਿੱਥੇ ਆਂਡੇ। ਧਿਆਨ ਨਾਲ। ਮੈਨੂੰ ਕਿੱਥੇ ਦੇਖ ਰਹੇ ਆਂਡੇ ਤੂੰ? ਹੈਂ, ਕਿੱਥੇ ਆ?
ਹਾਂ ਖਾਣੀ ਹਾਂ ਵੀ।
ਨੰਨੂ ਕਿੱਥੇ? ਓਏ ਨੰਨੂ ਕਿੰਨੇ ਸੋਹਣੇ। ਇਹ ਦੇਖਦਾ ਨਹੀਂ ਆ ਦੇ।
ਹੱਥ ਨਾ ਲਾਈ। ਨਹੀਂ ਪੁੱਤ, ਇੱਥੋਂ ਦੇਖ ਲਾ, ਦੇਖ ਲੈ। ਦੇਖੇ ਨਿਆਣੇ, ਇਹ ਚ ਬੱਚੇ ਆ ਉਹਨਾਂ ਬੱਚੇ ਆ ਇਹ ਚ। ਹਾਂ, ਨਿੱਕੇ ਨਿੱਕੇ ਆ ਬੱਚੇ ਇਹ ਚ। ਹੋਰ ਬੀਬੀਆਂ।
ਮੈਂ ਲਾਈ ਹੋਈ ਆ ਮਸ਼ੀਨ ਕੱਪੜਿਆਂ ਦੀ।
ਤੇ ਮਸ਼ੀਨ ਜਿਹੜੀ ਲੱਗੀ ਹੋਈ ਆ, ਕੱਪੜੇ ਜਿਹੜੇ ਆ ਧੋ ਹੋਈ ਜਾਂਦੇ ਪਏ ਆ। ਸੋ ਕੱਪੜੇ ਜਿਹੜੇ ਆ, ਆਹ ਦੇਖ ਲਓ ਤੇ ਆਹ ਦੇਖ ਲਓ, ਕੱਪੜੇ ਬਹੁਤ ਜ਼ਿਆਦਾ ਹੋ ਜਾਂਦੇ ਆ, ਇਸ ਕਰਕੇ ਕੱਪੜੇ ਧੋਣੇ ਪੈਂਦੇ ਆ। ਹੁਣ ਮੈਂ ਮਸ਼ੀਨ ਲਗਾਈ ਹੋਈ ਆ। ਹਾਂਜੀ ਜੀ, ਕੱਪੜੇ ਜਿਹੜੇ ਆ ਵਾਸ਼ ਹੋ ਚੁੱਕੇ ਆ। ਇੱਕ ਟੱਬ ਆ ਪਿਆ, ਇੱਕ ਟੱਬ ਆ ਪਿਆ ਆ ਤੇ ਥੋੜਾ ਜਿਹਾ ਹੋਰ ਵੀ ਪਏ ਆ ਕੱਪੜੇ, ਉਹ ਵੀ ਇਹ ਕੱਢ ਕੇ ਫਿਰ ਸਾਰੇ ਕੱਪੜੇ ਧੋ ਕੇ ਇੱਕ ਜਗ੍ਹਾ ਤੇ ਰੱਖ ਕੇ ਫਿਰ ਲੈ ਕੇ ਜਾਊਂਗੀ ਉੱਧਰਲੀ ਸਾਈਡ ਤੇ। ਇਸ ਪਿੰਡ ਹੋਣ ਆ ਬਸ ਹੁਣ ਜਲਦੀ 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 ਕੱਪੜੇ ਧੋ ਕੇ ਤਾਂ ਆਪਾਂ ਹੋ ਜਾਣਾ ਫ੍ਰੀ ਤੇ ਫਿਰ ਆਪਾਂ ਰੈਸਟ ਕਰਾਂਗੇ। ਜੀ ਮੈਂ ਕੱਪੜੇ ਧੋ ਕੇ ਹੋ ਚੁੱਕੀ ਹਾਂ ਫ੍ਰੀ ਤੇ ਤੁਸੀਂ ਕੱਪੜੇ ਦੇਖ ਸਕਦੇ ਹੋ ਤੇ ਮੰਮਾ ਕੱਟਦੇ ਪਏ ਆ ਸਬਜ਼ੀ। ਤੇ ਦੇਖਦੇ ਚੱਲਦੇ ਆ ਹੁਣ ਮੰਮਾ ਕੋਲ ਬਾਹਰ। ਮਨਵੀਰ ਸਾਡਾ ਜਿਹੜਾ ਸੌਂ ਚੁੱਕਿਆ ਆ, ਉਹਨੂੰ ਆਈ ਸੀਗੀ ਨੀਂਦ, ਇਸ ਕਰਕੇ ਸੌਂ ਗਿਆ। ਮੰਮਾ ਕੀ ਕਰਦੇ? ਮਨਵੀਰ ਤਾਂ ਸੌਂ ਗਿਆ।
ਵਧੀਆ ਰੋਡ ਘੜੀ ਜਾਂਦੇ ਆ, ਉਹ ਘੁੰਮਦਾ ਬਹੁਤ ਆ।
ਬਾਹਰ ਬਹੁਤ ਜ਼ਿਆਦਾ ਘੁੰਮਦਾ ਉਹ।
ਰੋਡ ਜ਼ਿਆਦਾ ਚੱਲਦਾ ਆ। ਹਾਂ, ਨਿਆਣਾ ਹੈਗਾ ਆ। ਹੋਰ
ਅੱਜ ਅਸੀਂ ਬਣਾਵਾਂਗੇ ਕੀ?
ਤੋਰੀਆਂ
ਅੱਜ ਅਸੀਂ ਬਣਾਵਾਂਗੇ ਤੋਰੀਆਂ, ਰਾਮਾ ਤੋਰੀ
ਰਾਮਾ ਤੋਰੀਆਂ। ਆਪਾਂ ਨਵੀਂ ਕਰਨੀ ਆ, ਨਵੀਂ ਕਰ
ਹੈ। ਉਹ ਕਹਿੰਦਾ
ਤੇ ਨਹੀਂ ਬਣਾਈ ਹੁਣ ਪਹਿਲੀ ਵਾਰੀ।
ਅੱਛਾ ਅੱਛਾ ਠੀਕ ਆ, ਆਪਾਂ ਅੱਜ ਰਾਮਾ ਤੋਰੀਆਂ ਬਣਾਵਾਂਗੇ। ਅਸੀਂ ਕਰਦੇ ਪਏ ਆ ਵਿਕਰਮ ਦੀ ਵੇਟ ਤੇ
ਮੈਂ ਚੱਲ ਫਿਰ ਕਿੱਥੇ ਕਾ ਗਿਆ ਕਿ ਨਹੀਂ?
ਆਂਦੇ ਪਏ ਸੀਗੇ। ਹੁਣ ਦੇਖਦੇ ਕਿੱਥੇ ਕੁ ਆਉਂਦੇ ਆ, ਕਿੱਥੇ ਕੁ ਨਹੀਂ। ਪੁੱਛਦੇ ਆ ਫੋਨ ਕਰਕੇ। ਫੋਨ ਚੱਕਿਆ ਨਹੀਂ ਉਹਨਾਂ ਨੇ, ਦੋ ਵਾਰੀ ਕੀਤਾ ਤੇ ਹੁਣ ਮੈਸੇਜ ਆਇਆ, ਕਹਿੰਦੇ ਇੱਕ ਮਿੰਟ।
ਲੋ ਜੀ, ਆਪਾਂ ਬੜੇ ਦਿਨਾਂ ਬਾਅਦ ਬੈਠੇ ਹਾਂ ਅੱਜ ਆਟੋ 'ਚ। ਸੋ ਆਟੋ ਦੇ ਵਿੱਚ ਬਹਿ ਗਏ ਤਾਂ ਇੱਥੇ ਗਰਮੀ ਬੜੀ ਜ਼ਿਆਦਾ ਆ। ਦੱਸੋ ਵੀ ਕਿਹੜਾ ਸ਼ਹਿਰ ਆ ਇਹ, ਕਮੈਂਟਾਂ ਦੇ ਵਿੱਚ ਦੱਸਿਓ ਕਿਹੜਾ ਸ਼ਹਿਰ ਆ। ਤੇ ਇਹ ਹੈਗਾ ਆ ਮਾਡਲ ਟਾਊਨ ਲਿਖਿਆ ਹੋਇਆ ਇੱਥੇ, ਰਣਜੀਤ ਐਵਨਿਊ। ਤੇ ਇੱਧਰ ਦੇਖੋ ਜੀ, ਬੈਕ ਸਾਈਡ ਗੱਡੀਆਂ ਚੈੱਕ ਕਰੋ। ਭਾਈ ਨੇ ਸ਼ਾਰਟਕਟ ਪਾ ਲਈ। ਭਾਈ ਸ਼ਾਰਟਕਟ ਪਾਇਆ ਆਟੋ ਗਲੀਆਂ ਵਿੱਚ ਦੀਆਂ ਨਾ। ਅੱਗੇ ਭਾਈ ਬੱਸ ਸਟੈਂਡ ਮਿਲ ਜੂਗਾ ਨਾ, ਲਾਗੇ ਲਾ ਦਿਓ ਬੱਸ ਸਟੈਂਡ ਦੇ ਨਾਲ ਹੀ, ਮੈਂ ਬੱਸੇ ਬਹਿ ਜਾਣਾ। ਭਾਜੀ ਉਹ ਹੋਵੇ ਜਿਹੜੀ ਰੁਕਦੀ ਨਾ ਹੋਵੇ ਕਿਤੇ, ਮਾੜੀ ਦੱਸ ਦਿਓ ਕਿਹੜੀ ਆ।
ਪ੍ਰਾਈਵੇਟ ਹੀ ਭਾਜੀ ਰੁਕਣੀ।
ਬਸ ਠੀਕ ਆ, ਜਿਹੜੀ ਸਿੱਧੀ ਪਹੁੰਚ ਜਾਵੇ ਉੱਥੇ ਮਕਸੂਦਾ ਕੋਲ ਲਾ ਦੇਵੇਂ, ਮੈਨੂੰ
ਪੁੱਛ ਲਓ ਭਾਜੀ ਉੱਥੋਂ ਬੱਸ ਸਟੈਂਡ।
ਪਤਾ ਲੱਗ ਜਾਣਾ ਨਾ ਤੂੰ। ਰੂਬੇ ਕਪੂਰਥਲਾ।
ਕਪੂਰਥਲੇ, ਕਪੂਰਥਲਾ ਤੁਸੀਂ ਚੈੱਕ ਕਰੋ ਇੱਧਰ ਕਪੂਰਥਲੇ ਰੋਡ। ਮੈਂ ਆਇਆ ਇੱਥੇ ਅੱਜ ਪਹਿਲੀ ਵਾਰੀ ਕਪੂਰਥਲੇ। ਦੇਖੋ ਕੌਣ ਕੌਣ ਇੱਥੋਂ ਬਲੌਗ ਦੇਖਦਾ ਮੇਰੇ, ਦੱਸਿਓ ਜਰੂਰ। ਕਪੂਰਥਲੇ ਤੋਂ, ਉਹ ਵੀ ਆਟੋ 'ਚ ਆਇਆ। ਗੱਡੀ ਮੇਰੀ ਖੜੀ ਹੋ ਉਧਰ, ਉਹਦੇ ਟਪੂਸੀਆਂ ਲੱਗਣ ਦਈਆਂ ਆ। ਲੋ ਜੀ ਮਿੱਤਰੋ, ਫਰੈਂਡਸ ਫਰੈਂਡਸ ਕਪੂਰਥਲਾ।
ਨਾਲੇ ਚੀਜ਼ ਚੂਜ਼ ਲਿਆ, ਉਹ ਦੁਕਾਨ ਪੈਸੇ ਹੈਗੇ ਆ ਤੁਹਾਡੇ ਕੋਲ?
ਦੇਖੋ।
ਹਾਂ, ਤਾਂ ਤੂੰ ਮੈਨੂੰ ਪੁੱਛ ਕੇ ਚੱਲ।